ਅੱਜ ਦਾ ਆਪਾਂ ਰਮਨ ਜੀ ਮੇਨ ਫੋਕਸ ਰੱਖਾਂਗੇ ਟਰੱਕਿੰਗ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਹੇਰਾ ਫੇਰੀਆਂ ਹੋ ਰਹੀਆਂ, ਕਾਲਾਂ ਆ ਰਹੀਆਂ, ਉਹਦੇ ਉੱਤੇ ਜੇ ਕਿਸੇ ਵੀ ਜਿਹੜੇ ਸਾਡੇ ਸਰੋਤੇ ਆ ਉਹਨਾਂ ਨੂੰ ਅਫੈਕਟ ਕੀਤਾ ਹੈਗਾ, ਉਹ ਜ਼ਰੂਰ ਕਾਲ ਕਰਕੇ ਦੱਸੋ ਤਾਂ ਕਿ ਜਿਹੜੇ ਆਪਣੇ ਹੋਰ ਭੈਣ ਭਰਾ ਆ ਉਸ ਬਿਜ਼ਨਸ ਦੇ ਵਿੱਚ ਉਹ ਰਗੜ ਨਾ ਹੋਣ, ਉਹਨਾਂ ਨੂੰ ਪਹਿਲਾਂ ਹੀ ਪਤਾ ਹੋਵੇ ਵੀ ਬਾਹਰ ਜਿਹੜਾ ਆ ਉਹ ਕੀ ਕੁਝ ਚੱਲ ਰਿਹਾ ਹੈਗਾ। ਕਹਿੰਦੇ
ਬਿਲਕੁਲ ਹਰਜੋਤ ਭਾਜੀ ਇਹਦੇ, ਹਾਂਜੀ।
ਜੀ ਹਾਂਜੀ।
ਨਹੀਂ, ਬਿਲਕੁਲ ਇਹਦੇ ਬਾਰੇ ਦੇ ਵਿੱਚ ਗੱਲ ਕਰਨੀ ਬਣਦੀ ਹੈਗੀ ਆ ਕਿ ਇਹਦੇ ਵਿੱਚ ਜਿੰਨੀ ਤੁਹਾਡੀ ਇਨਫੋਰਮੇਸ਼ਨ ਹੈਗੀ ਆ, ਜੇ ਤੁਹਾਡੀ ਇਨਫੋਰਮੇਸ਼ਨ ਜਿਹੜੀ ਆ ਉਹ ਬਾਹਰ ਜਾ ਰਹੀ ਹੈਗੀ ਆ, ਕੋਈ ਇਨਫੋਰਮੇਸ਼ਨ ਤੁਹਾਡੀ ਲੀਕ ਕਰ ਰਿਹਾ ਹੈਗਾ ਔਰ ਤੁਸੀਂ ਕਿਸੇ ਨਾ ਐਸੇ ਨਾ ਬੰਦੇ ਨਾਲ, ਬ੍ਰੋਕਰ ਨਾਲ ਗੱਲ ਕਰ ਰਹੇ ਹੈਗੇ ਜਿਹਦੇ ਕੋਲ ਇਨਫੋਰਮੇਸ਼ਨ ਤੁਹਾਡੀ ਨਹੀਂ ਜਾਣੀ ਚਾਹੀਦੀ ਉੱਥੇ, ਤੇ ਇਹ ਜਿਹੜੀ ਚੀਜ਼ ਹੈਗੀ ਆ ਇਹ ਡੈਫੀਨੇਟਲੀ ਇਹਦੇ ਵਿੱਚ ਵਾਧਾ ਇਸੇ ਕਰਕੇ ਹੋ ਰਿਹਾ ਕਿਉਂਕਿ ਜੇ ਬਹੁਤ ਦੇਖੋ ਜਿਹੜਾ ਜਦੋਂ ਇੰਡਸਟਰੀ ਸਲੋ ਹੁੰਦੀ ਹੈ ਨਾ ਤੇ ਉਦੋਂ ਵੀ ਇਹ ਚੀਜ਼ਾਂ ਵਾਪਰਦੀਆਂ, ਜਦੋਂ ਇੰਡਸਟਰੀ ਫਾਸਟ ਹੁੰਦੀ ਹੈ ਉਦੋਂ ਵੀ ਇਹ ਚੀਜ਼ਾਂ ਵਾਪਰਦੀਆਂ, ਠੀਕ ਹੈ ਨਾ। ਇਹ ਨਹੀਂ ਗਾ ਵੀ ਕਿਸੇ ਟਾਈਮ ਤੇ ਘੱਟ ਜਾਂਦੀਆਂ, ਵੱਧਦੀਆਂ ਆ, ਐਵਰੀ ਡੇ ਵੱਧਦੀਆਂ ਆ। ਔਰ ਜ਼ਿਆਦਾ ਇਹ ਆ ਕਿ ਤੁਸੀਂ ਕਿਹੜੇ ਬ੍ਰੋਕਰ ਨਾਲ ਕੰਮ ਕਰਦੇ ਆ, ਤੁਸੀਂ ਕਿੰਨੀ ਇਨਫੋਰਮੇਸ਼ਨ ਆਪਣੇ ਬ੍ਰੋਕਰ ਨੂੰ ਦਿੰਦੇ ਆ। ਜਿਹੜਾ ਤੁਸੀਂ ਜੇ ਆਪਾਂ ਗੱਲ ਕਰੀਏ ਬ੍ਰੋਕਰ ਦੀ ਪੱਖੋਂ ਵੀ ਆਪਾਂ ਸੋਚੀਏ, ਜਿਹੜੇ ਬ੍ਰੋਕਰ ਹੁਣ ਬਹੁਤ ਇਨਫੋਰਮੇਸ਼ਨ ਰਿਕੁਆਇਰ ਕਰਨ ਲੱਗ ਗਏ ਵੀ ਬਹੁਤ ਚੀਜ਼ ਤੁਹਾਨੂੰ ਡਰਾਈਵਰ ਦੀ ਚਾਹੀਦੀ ਆ, ਬਹੁਤ ਕੁਝ ਤੁਹਾਨੂੰ ਚਾਹੀਦਾ ਆ, ਹਰ ਆਪਸ਼ਨ, ਹਰ ਟਰੈਕਿੰਗ, ਹਰ ਚੀਜ਼। ਹੁਣ ਜੇ ਬ੍ਰੋਕਰ ਦੇ ਪੱਖੋਂ ਵੇਖੀਏ ਤੇ ਉਹ ਵੀ ਸੱਚਾ ਆ, ਉਹ ਕਹਿੰਦਾ ਵੀ ਮੇਰੇ Load ਚੋਰੀ ਹੋ ਰਹੇ ਆ, ਹਨਾ। ਤੇ ਜੇ ਆਪਾਂ ਟਰੱਕਿੰਗ ਕੈਰੀਅਰ ਦੇ ਹਿਸਾਬ ਨਾਲ ਵੇਖੀਏ ਤੇ ਹਿਸਾਬ ਨਾਲ ਕਈ ਵਾਰੀ ਬਹੁਤ ਕੈਰੀਅਰ ਜਿਹੜੇ ਆ ਉਹ ਫਰਸਟ੍ਰੇਸ਼ਨ ਵੀ ਕੱਢਦੇ ਆ, ਯਾਰ ਬ੍ਰੋਕਰ ਮੇਰੇ ਕੋਲ ਆਹ ਮੰਗਦਾ, ਆਹ ਮੰਗਦਾ, ਆਹ ਮੰਗਦਾ, ਮੰਗਦਾ। ਤੁਸੀਂ ਇਹ ਦੇਖੋ ਨਾ ਵੀ ਉਹਨੇ ਵੀ ਆਪਣਾ ਮਾਲ ਤੁਹਾਨੂੰ ਦੇਣਾ ਆ, ਉਹਨੇ ਵੀ ਆਪਣਾ ਜਿਹੜੀ ਸਿਕਿਉਰ ਕਰਨਾ ਆ, ਪਰ ਉਹਦੇ ਨਾਲ ਨਾਲ ਤੁਸੀਂ ਵਿੱਚ ਜਿਹੜੇ ਬੈਡ ਐਕਟਰ ਆ ਜਾਂਦੇ ਆ, ਵਿੱਚ ਜਿਹੜੇ ਐਸੇ ਬੰਦੇ ਆ ਜਾਂਦੇ ਆ ਜਿਹੜੇ ਕਿ ਉਹ ਉਸ ਜਗ੍ਹਾ ਤੇ ਨਹੀਂ ਚਾਹੀਦੇ ਔਰ ਜਿਹੜੀ ਆਪਰਚੁਨਿਟੀ ਦੇਖਦੇ ਆ। ਔਰ ਸਾਡੀ ਜਿਹੜੀ ਟਰੱਕਿੰਗ ਇੰਡਸਟਰੀ ਹੈਗੀ ਆ, ਇਹਦੇ ਵਿੱਚ ਜਿਹੜੀ ਕਹਿ ਲਓ ਵੀ ਐਜੂਕੇਸ਼ਨ ਅਵੇਅਰਨੈਸ ਦੀ ਕਮੀ ਆ ਔਰ ਕਿਸੇ ਦੇ ਪਿੱਛੇ ਲੱਗ ਜਾਣਾ, ਵਧੀਆ Load ਮਿਲਦਾ ਆ ਫਟਾਫਟ ਚੱਕ ਲੈਣਾ, ਉਹ ਸਾਰੀਆਂ ਚੀਜ਼ਾਂ ਫੈਕਟਰ ਹੁੰਦੀਆਂ।
ਜੀ ਬਿਲਕੁਲ। ਪਿਛਲੇ ਸਮੇਂ ਤੋਂ ਆਪਾਂ ਦੱਸਦੇ ਰਹੇ ਹੈਗੇ ਆ, ਬਹੁਤ ਵਾਰ ਸਾਡੇ ਨਾਲ ਆਪਣੇ ਭੈਣ ਭਰਾ ਨਾਰਾਜ਼ ਵੀ ਹੁੰਦੇ ਵੀ ਯਾਰ ਤੁਸੀਂ ਨੈਗੇਟਿਵ ਖਬਰਾਂ ਹੀ ਦਿੰਦੇ ਆ, ਪਰ ਇਹ ਅਮਰੀਕਾ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਰਮਨ ਜੀ ਵੀ ਜਿਹੜਾ ਫਰੇਟ ਦਾ ਰਿਸੈਸ਼ਨ ਆ ਇੰਨਾ ਲੰਮਾ ਚੱਲਿਆ ਹੈਗਾ। ਟਿਪੀਕਲੀ ਕਹਿੰਦੇ ਵੀ ਜਿਹੜੇ 3 ਰਿਸੈਸ਼ਨ ਪਿਛਲੇ ਸਮਿਆਂ 'ਚ ਹੋਏ ਹੈਗੇ ਆ ਉਹ 17 ਤੋਂ 23 ਮਹੀਨੇ ਦੇ ਹੁੰਦੇ ਆ, ਹੁਣ ਅਸੀਂ 24 ਤੋਂ 25 ਮਹੀਨੇ ਹੋ ਗਏ ਤੇ ਹਜੇ ਵੀ ਨਹੀਂ ਲੱਗ ਰਿਹਾ। ਕਾਰਨ ਉਹਦਾ ਇਹ ਵੀ ਆ ਮੇਨ ਵੀ ਬਹੁਤ ਸਾਰੇ ਟਰੱਕ ਅਵੇਲੇਬਲ ਆ, ਟੂ ਮੈਨੀ ਟਰੱਕਸ for available freight. ਪਿਛਲੇ 4-5 ਸਾਲ ਤਾਂ ਰੌਲਾ ਹੀ ਪੈਂਦਾ ਰਿਹਾ, ਡਰਾਈਵਰ ਸ਼ਾਰਟੇਜ ਆ, ਡਰਾਈਵਰ ਸ਼ਾਰਟੇਜ ਆ। ਹੁਣ ਦੇਖੋ, ਇਹ ਕਹਿੰਦੇ ਵੀ ਟਰੱਕ ਜ਼ਿਆਦਾ ਅਵੇਲੇਬਲ ਆ, ਤਾਂ ਕਰਕੇ ਜਿਹੜੇ ਫਰੇਟ ਦੇ ਰੇਟਸ ਵੀ ਘੱਟ ਹੈਗੇ। ਕਹਿੰਦੇ ਵੀ ਸ਼ਰਿੰਕ ਜ਼ਰੂਰ ਹੋ ਰਹੇ ਆ। ACT research ਨੇ ਰਿਪੋਰਟ ਕੀਤਾ ਵੀ ਬੜੀ ਤੇਜ਼ੀ ਦੇ ਨਾਲ ਜਿਹੜੇ ਲੋਕ ਆ ਉਹ ਛੱਡ ਰਹੇ ਹੈਗੇ ਆ। ਹੋਪਫੁਲੀ ਉਹਦੇ ਨਾਲ ਆਉਣ ਵਾਲੇ ਸਮੇਂ 'ਚ ਫਰਕ ਪਊਗਾ।
ਛੱਡਣਾ ਪੈ ਰਿਹਾ।
ਪਰ ਇਸ ਵਾਰੀ ਦਾ ਜਿਹੜਾ ਟਰੱਕਿੰਗ ਦਾ ਫਰੇਟ ਦਾ ਰਿਸੈਸ਼ਨ ਆ, ਉਹ ਅਮਰੀਕਾ ਦੀ ਹਿਸਟਰੀ 'ਚ ਬਹੁਤ ਲੰਮਾ ਹੋਇਆ ਹੈਗਾ।
ਇੱਕ ਹੋਰ ਰਾਜਕਿਰਨ, ਜਿਹੜੀ ਗੱਲ ਮੈਂ ਸਾਂਝੀ ਕਰਨੀ ਚਾਹੁੰਦਾ, ਜਿਹੜੀਆਂ ਮੈਨੂੰ ਕਾਫੀ ਕਾਲਸ ਆਈਆਂ ਹੈਗੀਆਂ, ਵੀਕਲੀ ਬੇਸਿਸ ਤੇ ਆਉਂਦੀਆਂ ਹੈਗੀਆਂ, ਉਹ ਹੈਗੀਆਂ ਕਿ ਜਿਹੜੀਆਂ ਟਰੱਕਿੰਗ ਕੰਪਨੀਜ਼ ਐਂਡ ਡਰਾਈਵਰਸ, ਦੋਨਾਂ ਦੇ ਪੱਖ ਦੀ ਗੱਲ ਹੈਗੀ ਆ, ਦੋਨਾਂ ਦੇ ਅਗੇਂਸਟ ਵੀ ਆ ਤੇ ਪੱਖ ਦੀ ਵੀ ਆ। ਬਹੁਤ ਜ਼ਿਆਦੀਆਂ ਕਾਲਸ ਆ ਰਹੀਆਂ ਹੈਗੀਆਂ ਜਿੱਥੇ ਕਿ ਵੇਜਸ ਜਿਹੜੀਆਂ ਆ ਉਹ ਨਹੀਂ ਦਿੱਤੀਆਂ ਜਾ ਰਹੀਆਂ, ਵੇਜਸ ਨੂੰ ਥੱਲੇ ਰੱਖਿਆ ਜਾ ਰਿਹਾ। ਅਸੀਂ ਇੱਕ ਲੋਡ ਥੱਲੇ ਰੱਖਾਂਗੇ, ਅਸੀਂ 15 ਦਿਨ ਦੇ ਥੱਲੇ ਰੱਖਾਂਗੇ। ਪਲੀਜ਼, ਇਹ ਅਮਰੀਕਾ ਹੈਗਾ ਯਾਰ, ਨਾ ਕਰੋ ਇੱਦਾਂ, ਕਿਉਂਕਿ ਜਦੋਂ ਤੁਹਾਡਾ ਕੋਈ ਵੀ ਲੇਬਰ ਕੋਰਟ ਦੇ ਵਿੱਚ ਕੇਸ ਖੁੱਲ੍ਹਦਾ ਹੈਗਾ, ਤੁਹਾਨੂੰ ਹੁਣ ਇਸ ਵੇਲੇ ਤੁਸੀਂ ਹਿਸਾਬ ਲਾਓ, ਲੇਬਰ ਕੋਰਟ ਜਿਹੜੀ ਹੈ 6 ਮਹੀਨੇ ਤੋਂ ਸਾਲ ਡਿਲੇ ਚੱਲ ਰਹੀ, ਇੰਨੇ ਜ਼ਿਆਦਾ ਕੇਸ ਆ। ਜੇ ਤੁਹਾਡੇ ਖਿਲਾਫ ਕੇਸ ਹੋ ਜਾਂਦਾ ਆ, ਤੁਹਾਡੇ ਖਿਲਾਫ ਜਿਹੜਾ ਕੇਸ ਆ ਉਹ ਬਹੁਤ ਡੈਮੇਜਿੰਗ ਹੋ ਸਕਦਾ ਤੁਹਾਡੀ ਕੰਪਨੀ ਲਈ। ਪਲੀਜ਼ ਜਿਹੜੀਆਂ ਵੀ ਕੰਪਨੀਆਂ ਇੱਦਾਂ ਦਾ ਕੋਈ ਸਟੈਪ ਕਰ ਰਹੀਆਂ ਹੈਗੀਆਂ, ਹੋਲਡਿੰਗ ਕਰ ਰਹੀਆਂ ਹੈਗੀਆਂ ਜਾਂ ਵੇਜ ਨਹੀਂ ਦੇ ਰਹੀਆਂ ਹੈਗੀਆਂ, ਪਹਿਲਾਂ ਤਾਂ ਤੁਸੀਂ ਦੇ ਰਹੇ 1099, ਫਿਰ ਤੁਸੀਂ ਵੇਜ ਹੋਲਡਿੰਗ ਕਰਦੇ ਆ। ਸੋ ਇਹ ਦੋਨੋਂ ਪਾਸਿਓਂ ਹੀ ਤੁਹਾਨੂੰ ਨੁਕਸਾਨ ਕਰਨ ਵਾਲੀ ਗੱਲ ਹੈਗੀ ਆ। ਔਰ ਡਰਾਈਵਰ ਆਪਣੇ ਭਰਾ ਜਿਹੜੇ ਹੈਗੇ ਆ, ਕਮਿਊਨਿਟੀ ਜਿਹੜੀ ਹੈਗੀ ਆ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਉਹ ਵੀ ਜਦੋਂ ਤੁਸੀਂ ਕਿਸੇ ਕੰਪਨੀ ਦਾ ਕੰਮ ਕਰਦੇ ਆ, ਇੱਕ ਕੰਪਨੀ ਦਾ ਹੱਕ ਬਣਦਾ ਆ ਔਰ ਇੱਕ ਫਰਜ਼ ਬਣਦਾ ਆ ਕਿ ਤੁਹਾਡਾ ਬੈਕਗਰਾਉਂਡ ਚੈੱਕ ਕਰਨ, ਤੁਹਾਡਾ ਸਾਰਾ ਕੁਝ ਚੈੱਕ ਕਰਨ। ਤੁਹਾਡਾ ਵੀ ਫਰਜ਼ ਬਣਦਾ ਹੈ ਤੁਸੀਂ ਕੰਪਨੀ ਦੀ ਬੈਕਗਰਾਉਂਡ ਚੈੱਕ ਕਰੋ, ਕੰਪਨੀ ਕਿੰਨੇ ਕੁ ਚਿਰ ਦੀ ਆ, ਕੀ ਸਟੇਬਲ ਆ, ਕੀ ਨਹੀਂ ਗੀ। ਹੁਣ ਕਾਲਸ ਆਉਂਦੀਆਂ ਹੈਗੀਆਂ ਜੀ, ਕੰਪਨੀ ਫਿਊਲ ਕਾਰਡ ਬੰਦ ਹੋ ਗਏ, ਫਿਰ ਸਾਨੂੰ ਇੱਕ ਦਿਨ ਖੜ੍ਹਨਾ ਪਿਆ ਫਿਊਲ ਪਾਉਣ ਨੂੰ, ਸਾਨੂੰ ਸਾਰਾ ਦਿਨ ਉੱਥੇ ਖੜ੍ਹੇ ਰਹੇ, ਫਿਊਲ ਨਹੀਂ ਮਿਲਿਆ।
ਜੀ
ਮਤਲਬ ਇੱਦਾਂ ਦੀਆਂ ਜਿਹੜੀਆਂ ਰੈੱਡ ਫਲੈਗ ਹੈਗੇ ਆ ਨਾ, ਉਹ ਹੁੰਦਾ ਕਿ ਤੁਸੀਂ ਜਲਦੀ ਤੋਂ ਜਲਦੀ ਇਸ ਕੰਪਨੀ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਦੂਜਾ ਆਪਣਾ ਵਧੀਆ ਕੰਮ ਲੱਭੋ, ਠੀਕ ਹੈ ਨਾ। ਜਦੋਂ ਤੁਸੀਂ ਕੰਪਨੀ ਦੇ ਕੋਲ ਕੰਮ ਕਰਨ ਜਾਂਦੇ ਆ ਨਾ, ਤੇ ਕੰਪਨੀ ਕੋਲ ਕੰਮ ਕਰਨ ਜਾਂਦੇ ਆ ਤੇ ਉੱਥੇ ਤੁਸੀਂ ਜਾ ਕੇ ਕੰਪਨੀ ਦੇ ਬਾਰੇ 'ਚ ਵੀ ਪਤਾ ਕਰੋ ਵੀ ਭਾਈ ਕੰਪਨੀ ਕਿੱਦਾਂ ਦੀ ਹੈ, ਕੀ ਉਹਦੀ ਰੇਟਿੰਗ। ਅੱਜ ਕੱਲ੍ਹ ਗੂਗਲ 'ਤੇ ਰੇਟਿੰਗ ਬਹੁਤ ਲੋਕੀ ਦੇ ਰਹੇ ਹੈਗੇ ਕੰਪਨੀਆਂ ਦੀ, ਵੀ ਜਦੋਂ ਕੰਪਨੀਆਂ ਜਿਹੜੀਆਂ ਪੇ ਨਹੀਂ ਕਰਦੀਆਂ ਹੈਗੀਆਂ ਜਾਂ ਪ੍ਰੋਬਲਮ ਕ੍ਰੀਏਟ ਕਰਦੀਆਂ ਹੈਗੀਆਂ।
ਠੀਕ ਹੈ।
ਔਰ ਇੱਕ ਰਿਕੁਐਸਟ ਰਾਜਕਰਨ ਹੈਗੀ ਆ, ਜਿਹੜੇ ਨਵੇਂ ਡਰਾਈਵਰ ਆਏ ਹੈਗੇ ਆ, ਪਲੀਜ਼ ਨਵੇਂ ਡਰਾਈਵਰ ਜਿਹੜੇ ਆ 2 ਕੁ ਮਹੀਨੇ ਟਰੱਕ ਚਲਾ ਕੇ ਸੋਲੋ ਟਰੱਕ ਦੀ ਮੰਗ ਨਾ ਕਰੋ। 2 ਸਾਲ ਘੱਟੋ ਘੱਟ ਟੀਮ ਡਰਾਈਵਰ ਦੇ ਵਿੱਚ ਚਲਾਓ ਤਾਂ ਕਿ ਤੁਹਾਡਾ ਐਕਸਪੀਰੀਅੰਸ ਹੋਵੇ, ਤਾਂ ਕਿ ਤੁਹਾਨੂੰ ਸੋਲੋ ਟਰੱਕ ਜਿਹੜਾ ਆ ਕੱਲ੍ਹ ਨੂੰ ਸੌਖਾ ਹੋਵੇ ਤੇ ਤੁਹਾਡੀ ਇੰਸ਼ੋਰੈਂਸ ਕਵਰੇਜ ਹੋ ਸਕੇ।
ਜਿੰਨੀ ਦੇਰ ਤੱਕ ਤੁਸੀਂ ਆਪਣਾ 2 ਸਾਲ ਦਾ ਐਕਸਪੀਰੀਅੰਸ ਪੂਰਾ ਨਹੀਂ ਕਰਦੇ, ਪਲੀਜ਼ ਉਨੀ ਦੇਰ ਤੱਕ ਸੋਲੋ ਟਰੱਕ ਨਾ ਚਲਾਓ। ਬਹੁਤ ਜ਼ਿਆਦੀ ਕਮਿਊਨਿਟੀ ਇਸ ਵੇਲੇ ਜਿਹੜੀ ਆ, ਮਹੀਨਾ ਦੋ ਗੇੜੇ ਲਾਏ ਆ ਭਾਜੀ, ਉਹ ਫਿਰ ਹੁਣ ਕਹਿੰਦਾ ਉਹਨੂੰ ਟਰੱਕ ਦੇ ਦਵਾ ਦਿਓ, ਜਾਂ ਉਹਨੇ 2 ਮਹੀਨੇ ਲਾਏ। ਯਾਰ, ਕਿਉਂ ਤੁਸੀਂ ਆਪਣਾ ਵੀ ਲਾਈਫ ਖਰਾਬ ਕਰ ਰਹੇ ਹੋ ਤੁਸੀਂ, ਇੰਡਸਟਰੀ ਵੀ ਬੇੜਾ ਗਰਕ ਹੋ ਰਹੀ ਆ। ਸੋ ਘੱਟੋ ਘੱਟ ਜਿਹੜਾ ਨਵਾਂ ਡਰਾਈਵਰ ਆ, ਟਰੱਕ ਸਕੂਲ ਤੋਂ ਆਇਆ, ਉਹ 2 ਸਾਲ ਟੀਮ ਦੇ ਵਿੱਚ ਟਰੱਕ ਚਲਾਵੇ। ਇਸ ਤੋਂ ਪਹਿਲਾਂ ਉਹ ਸੋਲੋ ਡਰਾਈਵਿੰਗ ਕਰੇ ਜਾਂ ਆਪਣਾ ਟਰੱਕ ਲਵੇ।
ਜੀ।
ਜੀ ਜੀ।
ਭੱਠੇ ਬਣਾਉਣ ਦੀ ਗੱਲ ਤਾਂ ਹੁਣ ਜੇ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰਾਂ, ਅੱਜ FMCSA ਨੇ ਇੱਕ ਨਿਊ ਜਰਸੀ ਦੀ ਕੰਪਨੀ ਹੈਗੀ ਆ ਇੱਕ ਨੂਰ ਟਰੱਕਿੰਗ, ਉਹਨੂੰ ਜਿਹੜਾ ਆਊਟ ਆਫ ਜਿਹੜਾ ਉਹਨੂੰ ਸ਼ਟ ਡਾਊਨ ਕੀਤਾ ਹੈਗਾ ਇਮੀਨੈਂਟ ਹੈਜ਼ਰਡ ਕਰਕੇ। ਉਹਦਾ ਇੱਕ ਡਰਾਈਵਰ ਉਹਨਾਂ ਨੇ ਫੜਿਆ ਭਈ ਉਹਦੇ ਮੈਂ ਚਾਰਜਸ ਤੁਹਾਨੂੰ ਦੱਸਦਾ ਵੀ ਕਿੰਨੇ ਆ ਹਨਾ। ਫੈਡਰਲ ਸੇਫਟੀ ਜਿਹੜੇ ਰੈਗੂਲੇਟਰਸ ਆ, ਉਹਨਾਂ ਨੇ ਕਿਹਾ ਵੀ ਕੰਟਰੋਲ ਸਬਸਟੈਂਸ ਤੇ ਅਲਕੋਹਲ ਯੂਜ਼ ਐਂਡ ਟੈਸਟਿੰਗ, ਉਹਦੇ ਚ ਉਹਨੇ ਵਾਇਲੇਟ ਕੀਤਾ। ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਸਟੈਂਡਰਡਸ ਦੇ ਵਿੱਚ, driving of commercial vehicles, hours of service driver ਦੇ ਵਿੱਚ। FMCSA ਦੇ ਮੁਤਾਬਕ ਮਾਰਚ 28 2024 ਨੂੰ ਇੱਕ ਉਹਨਾਂ ਦਾ ਜਿਹੜਾ ਡਰਾਈਵਰ ਸੀ, ਉਹਦਾ ਨਾਮ ਉਹਨੇ ਸਿੰਘੇ ਲਿਖਿਆ, ਕਹਿੰਦੇ ਵੀ ਹਾਈਵੇ 10 ਦੇ ਉੱਤੇ ਵਾਸ਼ਿੰਗਟਨ ਕਾਉਂਟੀ ਜੋ ਹਿਲਸਬਰੋ ਓਰੇਗਨ ਚ ਜਾ ਰਿਹਾ ਸੀ, ਉੱਥੇ ਇੱਕ ਪੈਸੰਜਰ ਨੂੰ ਉਹਨੇ ਹਿੱਟ ਕੀਤਾ ਤੇ ਉੱਥੋਂ ਭੱਜ ਗਿਆ। ਬਾਅਦ ਚ ਪੁਲਿਸ ਵਾਲਿਆਂ ਨੇ ਉਹਨੂੰ ਫੜਿਆ ਤੇ ਦੇਖਿਆ ਵੀ ਉਹਦੇ ਕੈਬ ਦੇ ਵਿੱਚ ਵੋਦਕਾ ਦੀ ਇੱਕ ਬੋਤਲ ਸੀਗੀ ਤੇ ਉਹਨੂੰ ਆਊਟ ਆਫ ਸਰਵਿਸ ਤੇ ਪਾ ਕੇ ਉਹਨਾਂ ਨੇ ਚਾਰਜ ਕੀਤਾ ਇੱਕ count of driving under the influence of alcohol. Same day ਫੇਰ ਉਹ ਉੱਥੋਂ ਚੱਲ ਪਿਆ ਤੇ ਉੱਥੋਂ ਚੱਲ ਕੇ ਅੱਗੇ ਜਾ ਕੇ ਫੇਰ ਜਦੋਂ ਉਹਨਾਂ ਨੂੰ ਫੜਿਆ ਤੇ ਉਹਨੇ ਦੇਖਿਆ ਵੀ ਉਹ ਵਿਜ਼ੀਬਲੀ ਇੰਪੇਅਰਡ ਸੀਗਾ ਤੇ ਉਹਦਾ ਜਿਹੜਾ ਬਲੱਡ ਦਾ ਅਲਕੋਹਲ ਲੈਵਲ ਸੀ 0.07% ਸੀ, ਵੈਲ ਓਵਰ 0.04%। ਤੇ ਇਹ ਤੋਂ ਪਹਿਲਾਂ ਵੀ ਕਹਿੰਦੇ ਵੀ ਇਹ ਤਾਂ ਸੇਮ ਡੇ ਹੋ ਗਿਆ, ਤੁਸੀਂ ਦੇਖ ਲਓ, ਇਹ ਤੋਂ ਪਹਿਲਾਂ ਵੀ ਅਗਸਤ 31 2023 ਚ ਇਹ ਸੇਮ ਡਰਾਈਵਰ ਜਿਹੜਾ ਮਿਸਟਰ ਸਿੰਘ ਉਹਨੇ ਲਿਖਿਆ ਤੇ ਉਹਨੂੰ ਪਾਈਨਲ ਐਰੀਜ਼ੋਨਾ ਦੇ ਵਿੱਚ ਡਰਾਈਵਿੰਗ ਐਰੈਟਿਕਲੀ ਜਿਹੜਾ ਅਰੈਸਟ ਕੀਤਾ ਗਿਆ ਸੀ। ਜਦ ਉਹਦਾ ਬ੍ਰੈਥ ਦਾ ਟੈਸਟ ਲਿਆ ਸੀ, ਉਹ ਵੀ 0.111% ਸੀਗਾ। ਇੱਕ ਕਾਊਂਟ ਤੇ ਉਹ ਵੀ ਉਹਨਾਂ ਨੇ ਚਾਰਜ ਕੀਤਾ ਸੀ under the influence of alcohol. So ਦੇਖੋ, ਪਹਿਲੀ ਵਾਰੀ ਚਾਰਜ ਹੋਇਆ, ਦੂਜੀ ਵਾਰੀ ਤਾਂ ਟਰੱਕ ਚਲਾ ਹੀ ਨਹੀਂ ਸਕਦਾ ਸੀ, ਪਰ ਉਹ ਦੂਜੀ ਵਾਰੀ ਵੀ ਦੇਖੋ ਤਿੰਨ ਵਾਰੀ। ਸੋ ਐਦਾਂ ਦੀ ਜਿਹੜੀ ਸਿਚੁਏਸ਼ਨ ਆ, ਹੁਣ ਕਿੰਨੇ ਕੁ ਜਾਣੇ ਜਿਹੜੇ ਫੜੇ ਜਾਂਦੇ ਆ ਉਹ ਸਾਡੇ ਆਪਾਂ ਅੰਦਾਜ਼ਾ ਲਾ ਹੀ ਸਕਦੇ ਹੈਗੇ ਆ। ਮੈਮੋਰੀਅਲ ਡੇ ਵੀਕਐਂਡ ਤੇ ਅਸੀਂ ਤੁਹਾਨੂੰ ਦੱਸਿਆ ਸੀ ਵੀ 32,000 ਟਿਕਟਾਂ ਇਸ਼ੂ ਕੀਤੀਆਂ ਸੀ CHP ਨੇ ਵੀਕਐਂਡ ਦੇ ਦੌਰਾਨ। ਹੁਣ ਜਦੋਂ ਓਪਨਲੀ ਕਹਿੰਦੇ FMCSA ਕਹਿੰਦੇ ਵੀ ਓਪਨਲੀ ਵੋਦਕਾ ਦੀਆਂ ਜਿਹੜੀਆਂ ਬੋਟਲ ਸੀਗੀਆਂ ਉਹ ਕੈਬ ਦੇ ਵਿੱਚ ਰੱਖੀਆਂ ਹੋਈਆਂ ਸੀ।
ਬਿਲਕੁਲ, ਇਹ ਜਿਹੜੀ ਚੀਜ਼ ਆਪਾਂ ਇਹ ਸਭ ਤੋਂ ਵੱਡੀ ਪ੍ਰੋਬਲਮ ਆ ਹਰਜੋਤ ਭਾਜੀ, ਜਦੋਂ ਆਪਾਂ ਡਰਾਈਵਰ ਹਾਇਰ ਕਰਦੇ ਆ, ਡਰਾਈਵਰ ਦੀ ਫਾਈਲ ਬਣਾਉਂਦੇ ਆ, ਉੱਥੇ ਅਸੀਂ ਬੈਕਗ੍ਰਾਉਂਡ ਚੈੱਕ ਨਹੀਂ ਕਰਦੇ। ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਨਵੀਂ ਜਿਹੜੀ ਕਮਿਊਨਿਟੀ ਆਈ ਹੈਗੀ ਆ ਟਰੱਕਿੰਗ ਦੇ ਵਿੱਚ, ਉਹਨਾਂ ਨੂੰ drug and alcohol clearing house ਬਾਰੇ ਜਰਾ ਵੀ ਪਤਾ ਨਹੀਂ ਹੈਗਾ। ਮਤਲਬ ਸੀਰੀਅਸਲੀ, ਲਿਟਰਲੀ ਬਿਲਕੁਲ ਨਹੀਂ ਪਤਾ ਹੈਗਾ। ਔਰ ਜਿਹੜਾ ਤੁਸੀਂ ਪ੍ਰੋਹਿਬਿਟਡ ਡਰਾਈਵਰ ਹਾਇਰ ਕਰ ਲੈਂਦੇ ਆ ਵੀ ਇੱਕ ਡਰੱਗ ਟੈਸਟ ਕਰਾਇਆ, ਉਹਦਾ ਡਰੱਗ ਟੈਸਟ ਨੈਗੇਟਿਵ ਆ ਗਿਆ, that has nothing, ਉਹ ਕੋਈ ਪ੍ਰੂਫ ਨਹੀਂ ਹੈਗਾ ਇਸ ਚੀਜ਼ ਦਾ ਕਿ ਉਹ ਪਹਿਲਾਂ ਪੋਜ਼ਿਟਿਵ ਨਹੀਂ ਆਇਆ ਹੈਗਾ। ਸੋ ਤੁਸੀਂ ਡਰੱਗ ਐਂਡ ਅਲਕੋਹਲ the clearing house the query ਨਹੀਂ ਪੁੱਲ ਕੀਤੀ, ਡਰਾਈਵਰ ਦਾ ਡਰੱਗ ਟੈਸਟ ਕਰਾਇਆ ਪ੍ਰੀ ਇੰਪਲੋਇਮੈਂਟ, ਉਹ ਨੈਗੇਟਿਵ ਆ ਗਿਆ, ਉਹਨੂੰ ਡਰੱਗ ਚਾਬੀਆਂ ਫੜਾਤੀਆਂ, ਉਹ ਚਲਾ ਗਿਆ। ਉਹ ਜਦੋਂ ਰਸਤੇ 'ਚ ਪੁੱਲ ਹੋਇਆ ਤੇ ਉੱਥੇ ਪੁੱਲ ਹੋਇਆ ਤਾਂ ਉਹ ਕਹਿੰਦੇ ਜੀ ਇਹ ਤਾਂ ਪ੍ਰੋਹਿਬਿਟਡ ਡਰਾਈਵਰ ਹੈ, ਚਲਾ ਹੀ ਨਹੀਂ ਸਕਦਾ। ਉਹ ਕਹਿੰਦੇ ਜੀ ਅਸੀਂ ਤਾਂ ਡਰੱਗ ਟੈਸਟ ਕਰਾਇਆ ਨੈਗੇਟਿਵ। ਉਹ ਕਹਿੰਦੇ ਉਹਦੀ ਗੱਲ ਛੱਡੋ, ਤੁਸੀਂ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਡਰੱਗ ਐਂਡ ਕਲੀਅਰਿੰਗ ਹਾਊਸ 'ਚ? ਇਹ ਪ੍ਰੋਹਿਬਿਟਡ ਆ, ਪਿਛਲੀ ਜੌਬ ਤੇ ਡਰੱਗ ਟੈਸਟ ਮਨਾ ਕਰਕੇ ਆਇਆ ਆ, ਇਹਨੇ ਕਰਵਾਇਆ ਨਹੀਂ, ਰਿਫਿਊਜ਼ਲ ਕੀਤਾ ਆ, ਸੋ ਉਹ ਪੋਜ਼ਿਟਿਵ ਮੰਨਿਆ ਜਾਣਾ ਆ, ਸੋ ਉਹ ਕਲੀਅਰ ਨਹੀਂ ਹੋਇਆ ਇਹਦਾ, ਸੋ ਇਹਨੂੰ ਤੁਸੀਂ ਇਹ ਪ੍ਰੋਹਿਬਿਟਡ ਡਰਾਈਵਰ ਆ, ਠੀਕ ਹੈ ਨਾ? ਸੋ ਉਹਦਾ $12,500 ਜੁਰਮਾਨਾ ਆ ਸਟਾਰਟਿੰਗ, ਠੀਕ ਹੈ ਨਾ?
ਠੀਕ ਹੈ।
ਜੇ ਤੁਸੀਂ ਇਦਾਂ ਡਰਾਈਵਰ ਹਾਇਰ ਕਰਕੇ ਭੇਜਦੇ ਆ। ਤੇ ਦੂਸਰੀ ਚੀਜ਼ ਆ, ਤਦੇ ਤਾਂ ਹੁਣ ਜਿਹੜਾ ਆ ਇਸੇ ਚੀਜ਼ ਨੂੰ ਕਾਬੂ ਕਰਨ ਲਈ ਹੁਣ DMV ਤੇ ਜਿਹੜੀ ਕਲੀਅਰਿੰਗ ਹਾਊਸ ਆ, ਇਹ ਅਟੈਚ ਹੋ ਗਏ ਆ। ਹੁਣ ਆਹ ਸਤੰਬਰ ਤੋਂ ਤੁਹਾਡਾ ਲਾਇਸੈਂਸ ਆਟੋਮੈਟਿਕਲੀ ਕਲਾਸ ਸੀ ਹੋ ਜਾਣਾ ਆ ਜਦੋਂ 60 ਡੇਜ਼ 'ਚ ਤੁਸੀਂ ਜੇ ਸੈਪ ਜੁਆਇਨ ਨਾ ਕਰੋ ਤਾਂ।
ਜੀ।
ਜੀ।
ਸੋ ਇਹ ਬਹੁਤ ਮਾੜੀ ਗੱਲ ਆ। ਤੁਸੀਂ ਦੇਖੋ, ਇਹ ਆਪ ਤਾਂ ਤੁਸੀਂ ਮਰਨਾ ਹੀ ਮਰਨਾ ਆ, ਹੋਰ ਕਿੰਨਿਆਂ ਨੂੰ ਮਾਰਨਾ ਆ।
ਕਈ ਮਾਰ ਚੁੱਕੇ ਇਦਾਂ, ਸਹੀ ਗੱਲ ਆ।
ਹੁਣ ਜਾਂ ਸੋ ਸੀਡੀ ਲਾਈਫ ਦੀ ਨਿਊਜ਼ ਅੱਜ ਕੱਢ ਕੇ ਦੇਖ ਲਿਓ। ਮੈਂ ਤਾਂ ਹੈਰਾਨ ਆ, ਮੈਂ ਅੱਛਾ ਪਹਿਲਾਂ ਮੇਰੇ ਤੇ ਐਡ ਨਹੀਂ ਹੋਇਆ, ਇੱਕ ਵੋਦਕਾ ਦੀ ਬੋਤਲ ਨਹੀਂ, ਰਮਨ ਜੀ ਕਹਿੰਦੇ ਚਾਰ ਬੋਤਲਾਂ ਖੁੱਲੀਆਂ ਰੱਖੀਆਂ ਸੀਆਂ। ਸੋ ਉਹਨਾਂ ਉਹਦੇ ਤੇ ਜਿਹੜੇ ਚਾਰਜ ਕੀਤੇ, 4 open vodka bottles, prohibited control substances, driving while intoxicated, prohibition of a open unsealed alcoholic beverages, container in motor vehicle, reckless driving, unsafe lane change ਤੇ falling too close। ਇਹਦਾ ਬੰਬ ਲੈ ਕੇ ਹੀ ਜਾ ਰਿਹਾ ਸੀ ਬੰਦਾ। ਹੁਣ ਤੁਸੀਂ ਦੱਸੋ ਵੀ ਬਾਕੀ ਜਿਹੜੇ ਰੋਡ ਤੇ ਜਾਂਦੇ ਆ ਜੇ ਆਪਣੇ ਵਰਗੇ ਕਾਰਾਂ 'ਚ, ਉਹਨਾਂ ਦਾ ਕੀ ਪੋਜੀਸ਼ਨ ਹੋਊਗੀ?
ਭਾਜੀ, ਮੈਂ ਕਹਿੰਦਾ ਉਸ ਤੋਂ ਪਹਿਲਾਂ ਤਾਂ ਉਸ ਕੰਪਨੀ ਨੂੰ ਫੜੋ ਨਾ ਜਿਹੜੀ ਕੰਪਨੀ ਨੂੰ ਹਾਇਰ ਕਰਕੇ ਟਰੱਕ ਦਿੱਤਾ ਆ। ਗਲਤੀ ਤਾਂ ਉਹਦੀ ਆ, ਡਰਾਈਵਰ ਉਹ ਤਾਂ ਉਹਦਾ ਹੈਗਾ ਜੋ ਹੈਗਾ, ਉਹਦੀ ਤਾਂ ਜੋ ਹੈਗੀ ਹੈਗੀ ਆ, ਠੀਕ ਹੈ ਨਾ? ਤੀਜੀ ਵਾਰੀ ਹਾਇਰ ਹੋਇਆ ਉਹ, ਤੇ ਉਹਨੂੰ ਕੰਪਨੀਆਂ ਜਿਨ੍ਹਾਂ ਨੇ ਹਾਇਰ ਕੀਤਾ ਉਹਨਾਂ ਨੇ ਕੀ ਕੀਤਾ ਆ? ਉਹ ਸਾਰਿਆਂ ਨਾਲੋਂ ਵੱਡਾ ਰੀਜ਼ਨ ਹੀ ਉਹ ਪ੍ਰੋਬਲਮ ਹੀ ਉਹ ਸਾਨੂੰ।
Check ਹੀ ਨਹੀਂ ਕਰ ਰਹੇ।
ਹਾਂ।
ਹਾਇਰਿੰਗ ਪ੍ਰੋਸੈਸ ਦੇ ਵਿੱਚ ਜਿਹੜਾ ਆਪਾਂ ਕਦ ਤੋਂ ਗੱਲ ਕਰ ਰਹੇ ਆ, ਉਹ ਚੀਜ਼ ਦਾ ਇਹ ਮਤਲਬ ਪ੍ਰਾਈਮ ਐਗਜ਼ਾਮਪਲ ਆਪਣੇ ਸਾਹਮਣੇ ਆ ਵੀ ਉਹ ਇਹ ਚੀਜ਼
ਭਾਜੀ, ਜਿੰਨੀ ਹਾਇਰਿੰਗ ਪ੍ਰੋਸੈਸ ਦੇ ਵਿੱਚ ਅਣਗਹਿਲੀਆਂ ਸਾਡੀਆਂ ਕੰਪਨੀਆਂ ਕਰ ਰਹੀਆਂ, ਜੇ ਤੁਸੀਂ ਉਹਨਾਂ ਨੂੰ ਕਰਨਾ ਸ਼ੁਰੂ ਕਰੋ ਨਾ, ਕੰਪਲਾਈਂਸ ਦੀ ਗੱਲ ਕਰਨੀ ਸ਼ੁਰੂ ਕਰੋ, ਤਾਂ ਆਪਣੇ ਐਵਰੈਸਟ ਮਾਊਂਟੇਨ ਤੋਂ ਵੱਡਾ ਮਾਊਂਟੇਨ ਬਣ ਜਾਊਗਾ ਜਿੰਨੀਆਂ ਗਲਤੀਆਂ ਅਸੀਂ ਕਰ ਰਹੇ ਹਾਂ ਹਾਇਰਿੰਗ ਦੇ ਵਿੱਚ।